धरती सुनहरी अंबर नीला, हो, धरती सुनहरी अंबर नीला, हर मौसम रंगीला, ऐसा देश है मेरा, हो, ऐसा देश है मेरा, ऐसा देश है मेरा, हाँ, ऐसा देश है मेरा।
ਤੂੰ ਕਿੱਧਰੋਂ ਆ ਗਿਆ? ਮਸਾਂ ਜਿਹਾ ਸਵਾਦ ਆਉਣ ਲੱਗਾ ਸੀ, ਤੂੰ ਆ ਕੇ ਰੰਗ 'ਚ ਭੰਗ ਹੀ ਪਾਤਾ।
ਓ ਤੁਸੀਂ ਮੇਰੀ ਜ਼ਿੰਦਗੀ 'ਚ ਭੰਗ ਪਾਤਾ ਤੇ ਮੈਂ ਤੁਹਾਡੇ ਗਾਣੇ 'ਚ।
ਬਾਬਾ, ਸ਼ਰਾਬ ਦੀ ਬੋਤਲ ਫੜੀ ਫਿਰਦਾ ਹੱਥ 'ਚ, ਥਾਂ ਥਾਂ ਤੋਂ ਚੱਲਿਆ ਪਿਆ ਤੂੰ, ਅਖੇ ਮੇਰੀ ਜ਼ਿੰਦਗੀ 'ਚ ਭੰਗ ਪਾਤਾ।
ਪਹਿਲੀ ਗੱਲ ਤਾਂ ਇਹ ਆ ਪੁੱਤਰਾ, ਇਹ ਸ਼ਰਾਬ ਨਹੀਂ ਆ, ਉਹ ਬਸ ਪਾਣੀ ਨੇ ਆਪਣਾ ਰੰਗ ਬਦਲ ਲਿਆ ਏ।
ਪਾਣੀ ਨੇ ਰੰਗ ਬਦਲ ਲਿਆ? ਓ ਬਾਬਾ, ਪਾਣੀ ਦਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ।
ਓਏ ਇਹੀ ਤਾਂ ਮੈਂ ਕਹਿਣਾ ਪੁੱਤਰਾ, ਓਏ ਪਾਣੀ ਤਾਂ ਬੜਾ ਸ਼ੁੱਧ ਤੇ ਸਾਫ਼ ਹੁੰਦਾ ਏ, ਓਏ ਪਾਣੀ ਦਾ ਤਾਂ ਕੋਈ ਰੰਗ ਹੀ ਨਹੀਂ ਹੁੰਦਾ।
ਦੁੱਖ ਕੀ ਆ, ਤਕਲੀਫ ਕੀ ਆ ਬਾਬਾ ਤੈਨੂੰ?
ਇਸੇ ਗੱਲ ਦਾ ਦੁੱਖ ਆ ਪੁੱਤਰਾ ਕਿ ਪਾਣੀ ਨੇ ਆਪਣਾ ਰੰਗ ਕਿਉਂ ਬਦਲ ਲਿਆ ਏ। ਆ ਜਿਹੜਾ ਤੁਸੀਂ ਗਾਣਾ ਗਾ ਰਹੇ ਸੀ ਨਾ ਕਿ ਕਿੰਨਾ ਸੋਹਣਾ ਦੇਸ਼ ਹੈ ਮੇਰਾ, ਇਹ ਦੇਸ਼ ਇਹ 50-60 ਸਾਲ ਪਹਿਲਾਂ ਹੁੰਦਾ ਸੀ, ਓਏ ਜਦੋਂ ਅੰਬਰ ਸਾਫ਼ ਹੁੰਦਾ ਸੀ ਤੇ ਧਰਤੀ ਹੇਠਲੀ ਮਿੱਟੀ ਵਿੱਚੋਂ ਇੱਤਰ ਵਰਗੀ ਖੁਸ਼ਬੂ ਆਉਂਦੀ ਹੁੰਦੀ ਸੀ ਤੇ ਹਰੇਕ ਰੁੱਤ ਹੱਸਦੀ ਹੁੰਦੀ ਸੀ। ਓਏ ਉਦੋਂ 4 ਵਜੇ ਪਤਾ ਕੌਣ ਜਗਾਉਂਦਾ ਹੁੰਦਾ ਸੀ?
ਕੌਣ ਉਠਾਉਂਦਾ ਸੀ ਬਾਬਾ?
ਹੋਇਆ ਜਾਂ ਤਾਂ ਗੁਰਦੁਆਰਿਆਂ ਦੇ ਪਾਠੀ ਜਾਂ ਫਿਰ ਚਿੜੀਆਂ ਤੋਤਿਆਂ ਦੀਆਂ ਪਿਆਰੀਆਂ ਜੀਆਂ ਆਵਾਜ਼ਾਂ। ਹੋਏ ਉਦੋਂ ਤਾਂ ਪੁੱਤਰਾ ਸ਼ਰਤਾਂ ਲੱਗਦੀਆਂ ਹੁੰਦੀਆਂ ਸੀ ਕਿ ਉਹ ਤਾਰਾ ਤੇਰਾ ਤੇ ਉਹ ਤਾਰਾ ਮੇਰਾ। ਹਾਂ, ਜਦੋਂ ਤਾਰਾ ਟੁੱਟਦਾ ਹੁੰਦਾ ਸੀ ਨਾ, ਹੋਏ ਉਦੋਂ ਮੰਨਤਾਂ ਮੰਗੀਆਂ ਜਾਂਦੀਆਂ ਸੀ। ਆ ਜਿਹੜੇ ਦਰਿਆਵਾਂ ਦੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਹੁਣ ਗੰਦੇ ਨਾਲਿਆਂ ਵਿੱਚ ਤਬਦੀਲ ਹੋ ਗਏ ਨੇ। ਆ ਜਿਹੜਾ ਤੁਸੀਂ ਪਾਣੀ ਕਹਿ ਰਹੇ ਹੋ ਨਾ ਸ਼ਰਬਤ ਵਰਗਾ, ਇਹ ਹੁਣ ਸੜ ਕੇ ਤੇਜ਼ਾਬ ਬਣ ਗਿਆ ਏ ਪੁੱਤਰਾ। ਓਏ ਤੁਸੀਂ ਤਾਂ ਪੁੱਤਰਾ ਹਾਂ ਟੀਵੀ ਤੇ ਫਿਲਮਾਂ ਵਿੱਚ ਵੇਖਿਆ ਏ, ਓਏ ਮੈਂ ਇਸ ਨੂੰ ਆਪਣੀ ਜਵਾਨੀ 'ਚ ਵੇਖਿਆ, ਪਰ ਹੁਣ ਮੈਂ ਇਸ ਨੂੰ ਪਲ ਪਲ ਮਰਦਾ ਵੇਖ ਰਿਹਾ, ਪਲ ਪਲ ਮਰਦਾ ਵੇਖ ਰਿਹਾ।
ਉਹ ਕਿਵੇਂ ਬਾਬਾ?
ਓਏ ਪੁੱਤਰਾ, ਓਏ ਤੁਹਾਡੀ ਧਰਤੀ ਮਾਂ ਨੂੰ ਕੈਂਸਰ ਹੋ ਗਿਆ ਏ।
ਕੈਂਸਰ ਹੋ ਗਿਆ?
ਹਾਂ ਪੁੱਤਰਾ, ਹਾਂ ਜਿਹੜੇ ਫੈਕਟਰੀਆਂ ਵਾਲਿਆਂ ਨਾ ਇਹ ਹਜ਼ਾਰਾਂ ਹਜ਼ਾਰਾਂ ਫੁੱਟ ਟੋਏ ਪੁੱਟ ਕੇ ਆਪਣਾ ਗੰਦ ਮੰਦ ਉਹਦੇ ਵਿੱਚ ਸੁੱਟ ਦਿੰਦੇ ਆ ਤੇ ਉਹੀ ਗੰਦ ਮੰਦ ਕੈਂਸਰ ਦਾ ਰੂਪ ਲੈ ਲੈਂਦਾ ਏ ਤੇ ਅਸੀਂ ਉਹ ਸਾਰੇ ਪੀਂਦੇ ਆ।
ਬਾਬਾ, ਹੁਣ ਠੀਕ ਆ ਤੂੰ? ਨਾਂ ਕੀ ਆ ਤੇਰਾ?
ਮੇਰਾ ਨਾਂ ਪੁੱਤਰਾ, ਓਏ ਮੇਰਾ ਨਾਂ ਪੰਜਾਬ ਸਿੰਘ ਆ। ਪੰਜਾਂ ਪਾਣੀਆਂ ਦਾ ਮਾਲਕ ਅੱਜ ਪਾਣੀਆਂ ਤੋਂ ਊਣਾ ਹੋ ਗਿਆ। ਓ ਮੈਂ ਪਹਿਲਾਂ ਹਰਿਆ ਭਰਿਆ ਹੁੰਦਾ ਸੀ। ਓਏ ਆਉਂਦੀਆਂ ਜਾਂਦੀਆਂ ਰੁੱਤਾਂ ਮੈਨੂੰ ਸਲਾਮ ਠੋਕਦੀਆਂ ਸੀ। ਹੁਣ 300-300 ਫੁੱਟ ਪਾਣੀ ਦੀ ਬਜਾਏ ਮੈਨੂੰ ਕੱਕੀ ਰੇਤ ਮਿਲਦੀ ਆ। ਆ ਮੇਰੇ ਆਪਣੇ ਧੀਆਂ ਪੁੱਤਰ ਈ ਪਰਾਲੀ ਨੂੰ ਅੱਗ ਲਾ ਲਾ ਕੇ ਮੇਰਾ ਵਜੂਦ ਖਤਮ ਕਰਨ ਦੀਆਂ ਸੌਹਾਂ ਖਾਈ ਬੈਠੇ ਆ। ਮੈਂ ਗੁਰੂਆਂ ਪੀਰਾਂ ਦੀ ਧਰਤੀ, ਮੈਂ ਸੂਰਮਿਆਂ ਯੋਧਿਆਂ ਦੀ ਧਰਤੀ ਅੱਜ ਕੈਂਸਰ ਦੀ ਧਰਤੀ ਬਣਦਾ ਜਾ ਰਿਹਾ ਪੁੱਤਰਾ।
ਬਾਬਾ, ਫਿਰ ਅਸੀਂ ਕੀ ਕਰ ਸਕਦੇ ਆਂ?
ਗੁਰੂ ਪਾਣੀ ਪਿਤਾ। ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਮਾਤਾ ਧਰਤ ਮਹਤ।
ਸਮਝ ਗਏ ਬਾਬਾ, ਸਮਝ ਗਏ।
ਦਿਵਸ ਰਾਤ ਦੁਇ ਦਾਈ ਦਾਇਆ।
ਜੇ ਪਾਣੀ ਸਾਂਭੇ ਨਾ, ਸਮਝ ਲੈ ਹੋ ਜੂ ਖਤਮ ਕਹਾਣੀ।
ਆਹ ਤਾਂ ਰੰਗ ਲੱਗਿਆ ਪਿਆ। ਇੱਕ ਤਾਂ ਪਾਣੀ ਚੱਲਦਾ 24 ਘੰਟੇ ਆ, ਇੱਕ ਚੱਲਦਾ ਫ੍ਰੀ ਆ। ਮੈਂ ਤਾਂ ਨਾ ਵਿਹੜਾ ਧੋ ਧੋ ਕੇ ਐਂ ਚਮਕਾ ਦੇਣਾ, ਭੋਰਾ ਮਿੱਟੀ ਨਹੀਂ ਰਹਿਣ ਦੇਣੀ। ਆ ਥੇ ਹੋਣਾ ਵਿਹੜਾ ਕਿਹੜਾ ਛੋਟਾ, ਮੁੱਕਣ 'ਚ ਨਹੀਂ ਆਉਂਦਾ। ਮੇਰੀ ਤਾਂ ਢੂਹੀ ਰਹਿ ਜਾਂਦੀ ਆ ਸਾਰਾ ਦਿਨ ਕੰਮ ਕਰਦੀ ਦੀ।
ਓ ਚਾਚੀ ਜੀ, ਤੁਸੀਂ ਤਾਂ ਪਾਣੀ ਐਂ ਡੋਲ੍ਹੀ ਜਾਂਦੇ ਆ ਜਿਵੇਂ ਕਦੇ ਖਤਮ ਹੀ ਨਹੀਂ ਹੋਣਾ ਹੁੰਦਾ।
ਵੇ ਕਿਤੇ ਨਹੀਂ ਪਾਣੀ ਖਤਮ ਹੁੰਦਾ। ਆ ਕਿਤੇ ਤਾਂ ਹੜ੍ਹ ਆ ਰਿਹਾ, ਕਿਤੇ ਕੁਛ ਹੋ ਰਿਹਾ। ਆ ਮਹੀਨਾ ਮਹੀਨਾ ਤਾਂ ਮੀਂਹ ਪੈਂਦਾ ਰਹਿੰਦਾ, ਉਹ ਕਿ ਪਾਣੀ ਖਤਮ ਹੋ ਜਾਊਗਾ।
ਆ ਦੇਖ ਲੈ ਚਾਚਾ।
ਉਹ ਭਤੀਜੇ ਨੂੰ ਸਮਝਾ ਕੇ ਤੂੰ ਕੀ ਲੈਣਾ? ਇਹਨੇ ਨਹੀਂ ਸਮਝਣਾ। ਇਹਨੇ ਤਾਂ ਸਵੇਰ ਤੋਂ ਲੈ ਕੇ ਪਾਣੀ ਡੋਲ੍ਹ ਡੋਲ੍ਹ ਕੇ ਆ ਫਰਸ਼ ਇਉਂ ਕੀਤੀਆਂ ਪਈਆਂ ਜਿਵੇਂ ਤੇ ਮੂੰਹ ਦੇਖਣਾ ਹੋਵੇ।
ਲੈ, ਆ ਗਿਆ ਇੱਕ ਹੋਰ ਈਦ ਦਾ ਚੰਦ। ਆਪ ਤਾਂ 24-24 ਘੰਟੇ ਖੇਤਾਂ 'ਚ ਮੋਟਰਾਂ ਛੱਡੀ ਰੱਖਦੇ ਆ, ਤੇ ਜੇ ਮੈਂ ਚਾਰ ਬਾਲਟੀਆਂ ਨਾਲ ਫਰਸ਼ ਧੋਤੀ ਤਾਂ ਕਿ ਪਾਣੀ ਮੁੱਕ ਜੂਗਾ।
ਉਹ ਚਾਚੀ ਜੀ, ਇਹਦਾ ਮਤਲਬ ਕੀ ਹੋਇਆ? ਜੇ ਚਾਚੇ ਵਰਗੇ ਖੇਤਾਂ 'ਚ ਪਾਣੀ ਲਾਉਂਦੇ ਆ, ਤੁਸੀਂ ਵੀ ਘਰੇ ਐਂ ਡੋਲ੍ਹਣਾ? ਆ ਰਾਜਸਥਾਨ ਦੇ ਹਾਲਾਤ ਦੇਖ ਲਓ, ਲੋਕਾਂ ਨੂੰ ਉੱਥੇ ਪੀਣ ਨੂੰ ਪਾਣੀ ਨਹੀਂ ਮਿਲਦਾ। ਚਾਚੀ, ਸੱਚ ਰਾਜਸਥਾਨ ਤੋਂ ਮੈਨੂੰ ਇੱਕ ਘਟਨਾ ਯਾਦ ਆਈ। ਰਾਜਸਥਾਨ ਦੀ ਮਾਂ ਜਦੋਂ ਆਪਣੇ ਬੱਚੇ ਨੂੰ ਨਵ੍ਹਾਉਂਦੀ ਹੈ ਨਾ, ਪਤਾ ਕਿਵੇਂ ਨਵ੍ਹਾਉਂਦੀ ਆ? ਮੰਜੀ ਤੇ ਬਿਠਾ ਕੇ ਥੱਲੇ ਰੱਖ ਲੈਂਦੀ ਆ ਬੱਠਲ, ਤੇ ਜਿਹੜਾ ਉਹ ਪਾਣੀ ਬੱਠਲ 'ਚ ਆ ਜਾਂਦਾ ਨਾ, ਉਹ ਚੱਕ ਕੇ ਆਪਦੇ ਬੱਚਿਆਂ ਨੂੰ, ਪਸ਼ੂਆਂ ਨੂੰ ਪਿਆ ਦਿੰਦੀ ਆ। ਐਂ ਹੁੰਦੀ ਆ ਪਾਣੀ ਦੀ ਬਚਤ।
ਵੇ ਜਾ ਵੇ ਪਾੜਿਆ, ਆ ਕਰਤੀ ਨਾ ਚਾਚੇ ਨਾਲ ਦੀ ਗੱਲ। ਉਹ ਕਿ ਚਾਚਾ ਪਾਣੀ ਡੋਲ੍ਹੇ ਤਾਂ ਕੋਈ ਗੱਲ ਨਹੀਂ ਨਾ, ਚਾਚੀ ਭੈਣ ਨੂੰ ਤਾਂ ਰਾਜਸਥਾਨ ਬਣ ਜੂ, ਮੇਰੇ ਵਰ ਤਾਂ ਸੋਕਾ ਹੀ ਪਾ ਦਿੰਦੇ ਆ।
ਉਹ ਮੇਰਾ ਤਾਂ ਮਨ ਅੱਕਿਆ ਪਿਆ ਸਿਆਪੇ ਖਾਨੇ ਤੋਂ। ਆ ਪਿਛਲੇ ਖੇਤ ਵਾਲੀ ਮੋਟਰ ਫੇਰ ਪਾਣੀ ਛੱਡ ਗਈ ਆ। ਪਿਛਲੇ ਸਾਲ ਹਜੇ ਬੋਰ ਕਰਾਇਆ।
ਹੁਣ ਇਹਨਾਂ ਕੰਮਾਂ ਤੇ ਰਵਾਂਗੇ ਆਪਾਂ ਤਾਂ। ਆ ਝੋਨੇ ਨੇ ਤਾਂ ਖਾ ਲਿਆ ਸਾਨੂੰ, ਹੁਣ ਫੇਰ ਗੁੱਠੇ ਲਾ ਕੇ ਚੱਕ ਹੀ ਲਿਆਵਾਂਗੇ।
ਪਾਣੀ ਨੂੰ ਤਰਸੇ ਰੂਹ ਵੇ, ਕੋਈ ਐਸਾ ਲੱਭ ਤਰੀਕਾ, ਕੋਈ ਚੰਗਾ ਰੱਖ ਸਲੀਕਾ, ਜੱਟਾ ਸੁਧਰੇ ਤੇਰੀ ਜੂਨ ਵੇ। ਮਿੱਟੀ ਮੰਗਦੀ ਸਕੂਨ ਵੇ, ਮਿੱਟੀ ਮੰਗਦੀ ਸਕੂਨ ਵੇ, ਮਿੱਟੀ ਮੰਗਦੀ।
ਨਾ ਤੇਰਾ ਤਾਂ 24 ਘੰਟੇ ਮਨ ਅੱਕਿਆ ਹੀ ਰਹਿੰਦਾ, ਕੀ ਕਰਨ ਨੂੰ ਮਨ ਕਰਦਾ ਹੁਣ?
ਚਾਚੀ, ਮੈਂ ਦੱਸਾਂ ਚਾਚੇ ਦਾ ਮਨ ਕੀ ਕਹਿੰਦਾ? ਕਿ ਪਾਣੀ ਹੋ ਗਏ ਡੂੰਘੇ, ਹੁਣ ਝੋਨਾ ਲਾਉਣਾ ਹੀ ਛੱਡ ਦਈਏ।
ਲੈ, ਝੋਨਾ ਲਾਉਣਾ ਛੱਡ ਦਈਏ? ਵੇ ਗੱਲ ਸੁਣ, ਆ ਝੋਨੇ ਤੋਂ ਹੀ ਚਾਰ ਛਿੱਲੜ ਆਉਂਦੇ ਆ, ਆ ਝੋਨੇ ਤੋਂ ਸਾਰਾ ਘਰ-ਬਾਰ ਬਣਿਆ, ਆ ਝੋਨੇ ਤੋਂ ਹੀ ਬੱਚਿਆਂ ਦੀਆਂ ਪੜ੍ਹਾਈਆਂ ਲਿਖਾਈਆਂ ਚੱਲਦੀਆਂ। ਨਾ ਮੇਰੀ ਗੱਲ ਸੁਣ, ਜੇ ਪਾਣੀ ਡੂੰਘੇ ਹੋ ਗਏ, ਬੋਰ ਹੋਰ ਕਰਾ ਲਓ, ਆ 20 ਫੁੱਟ ਦੀ ਪਾਈਪ ਹੋਰ ਪਵਾ ਲਓ, ਕਿੰਨਾ ਕੁ ਖਰਚਾ ਆ ਜਾਊਗਾ? ਆ ਰੱਬ ਦਾ ਦਿੱਤਾ ਬਥੇਰਾ ਕੁਛ ਆ, ਐਵੇਂ ਨੀ ਘਬਰਾਈਦਾ ਹੁੰਦਾ।
ਉਹ ਚਾਚੀ ਜੀ, 200-200 ਫੁੱਟ ਬੋਰ ਕਰਨ ਤੇ ਆ ਗੰਧਲਾ ਪੀਲਾ ਪਾਣੀ ਨਿਕਲਦਾ। ਜਦੋਂ ਜਾ ਕੇ 300 ਫੁੱਟ ਬੋਰ ਕਰਦੇ ਆ ਨਾ, ਆ ਤਾਂ ਜਾ ਕੇ ਕਿਤੇ ਸਾਫ਼ ਪਾਣੀ ਨਿਕਲਦਾ। ਜੇ ਧਰਤੀ ਵਿੱਚ ਪਾਣੀ ਨਾ ਰਿਹਾ ਤਾਂ ਬੋਰ ਕਰਾ ਕੇ ਕੀ ਕਰਨਾ ਆ?
ਆ ਬੰਨੇ ਹੱਥ ਤੁਹਾਡੇ ਮੂਹਰੇ, ਜੋ ਮਰਜ਼ੀ ਕਰੋ, ਮੈਂ ਤਾਂ ਗੁਰੂ ਘਰ ਜਾ ਕੇ ਆਉਣੀ ਆ।
ਚਾਚੀ, ਬਾਬੇ ਨਾਨਕ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਵੇ ਆਪਦੇ ਚਾਚੇ ਨੂੰ ਸਮਝਾ ਲਾ, 24 ਘੰਟੇ ਮੇਰੇ ਤੇ ਅਫਸਰ ਲੱਗਿਆ ਰਹਿੰਦਾ।
ਦੇ ਲਾ ਮੱਤ ਇਹਨੂੰ।
ਹੋ ਚਾਚਾ, ਆ ਚਾਚੀ ਦਾ ਆਰਡਰ ਦੇ ਕੇ ਚਲੀ ਗਈ।
ਉਹ ਜਵਾਕ ਕਿਵੇਂ ਰੋਈ ਜਾਂਦਾ?
ਆ ਚਾਚਾ, ਪਤਾ ਨਹੀਂ ਕੀ ਗੱਲ ਆ, ਆ ਮਹੀਨਾ ਹੋ ਗਿਆ ਦਿਨੋਂ ਦਿਨ ਸੁੱਕੀ ਜਾਂਦਾ ਵਾ, ਪੀਲਾ ਹੀ ਪਈ ਜਾਂਦਾ ਆ। ਮੈਂ ਤਾਂ ਸ਼ਹਿਰ ਦੇ ਵੱਡੇ ਵੱਡੇ ਹਸਪਤਾਲਾਂ 'ਚ ਦਵਾਈ ਦਵਾ ਕੇ ਖੁੰਗਲ ਹੋ ਗਈ, ਪਰ ਚਾਚਾ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਧਿਆਨ ਰੱਖੋ, ਬੱਚਾ ਵਾ, ਚੰਗੇ ਡਾਕਟਰ ਨੂੰ ਦਿਖਾਓ।
ਹਾਂਜੀ ਹਾਂਜੀ ਚਾਚਾ।
ਆ ਭੈਣੇ, ਤੇਰੀ ਫਸਲ ਦਾ ਕੀ ਹਾਲ ਆ?
ਫਸਲ ਵਧੀਆ ਬਾਈ, ਆ ਕਿੱਲੇ ਮਗਰ ਖੁੱਲਾ ਡੁੱਲਾ ਯੂਰੀਆ ਪਾਤਾ ਸੀ ਆ, ਮੈਂ ਕਿਹਾ ਝਾੜ ਚੰਗਾ ਨਿਕਲ ਆਊਗਾ। ਤੇ ਮੈਂ ਤਾਂ ਸ਼ਹਿਰ ਗਈ ਸੀ, ਆ ਇਕੱਠੀਆਂ ਹੀ ਰੇਹਾਂ ਸਪਰੇਹਾਂ ਚੱਕ ਲਿਆਂਦੀਆਂ ਆ। ਮੈਂ ਕਿਹਾ ਕਾਹਤੋਂ ਵਾਰ-ਵਾਰ ਗੇੜੇ ਲਾਉਣੇ ਆ।
ਉਹ ਭੈਣੇ, ਤੁਸੀਂ ਰੇਹਾਂ ਸਪਰੇਆਂ ਐਵੇਂ ਪਾਉਨੇ ਆ ਜਿਵੇਂ ਰੇਹਾਂ ਸਪਰੇਆਂ ਨਾ ਹੋਣ, ਹੈਮੋਪੈਥੀ ਦੀਆਂ ਮਿੱਠੀਆਂ ਗੋਲੀਆਂ ਹੋਣ।
ਲੈ ਭਰਾਵਾ, 80,000 ਨੂੰ ਮਾਮਲਾ ਤੇ ਅਜੇ ਰੇਹਾਂ ਸਪਰੇਆਂ ਨਾ ਪਾਵਾਂਗੇ ਤਾਂ ਫਿਰ ਮਾਮਲਾ ਕਿਵੇਂ ਨਿਕਲੂ?
ਉਹ ਭਾਈ, ਰੇਹਾਂ ਸਪਰੇਆਂ ਨਹੀਂ ਸਾਰਾ ਕੁਝ ਹੁੰਦੀਆਂ। ਇਹ ਬਿੰਦ ਦੀ ਬਿੰਦ ਝਾੜ ਤਾਂ ਵਧਾ ਦਿੰਦੀਆਂ, ਪਰ ਜ਼ਮੀਨ ਦਾ ਸੱਤਿਆਨਾਸ਼ ਕਰ ਦਿੰਦੀਆਂ।
ਤੇ ਨਾਲੇ ਭੈਣੇ, ਤੂੰ ਆਪਦੇ ਜਵਾਕ ਵੱਲ ਦੇਖ, ਆ ਸਾਰਾ ਕੁਝ ਰੇਹਾਂ ਸਪਰੇਆਂ ਕਰਕੇ ਹੀ ਹੁੰਦਾ। ਰੇਹਾਂ ਸਪਰੇਆਂ ਨੇ ਸਾਡੇ ਭੋਜਨ ਦੇ ਸਾਰੇ ਤੱਤ ਮਾਰ ਕੇ ਰੱਖਤੇ ਆ। ਹੁਣ ਇਹਨੂੰ ਕਿੰਨਾ ਮਰਜ਼ੀ ਖਵਾ ਪਿਆ ਲਈਂ, ਇਹਨੇ ਨਹੀਂ ਬਦਲਾ ਫੁੱਲਣਾ।
ਹਾਂਜੀ ਬਾਈ, ਧਿਆਨ ਰੱਖੂੰਗੀ ਬਾਈ ਮੈਂ।
ਨਾ ਅੱਜ ਬਾਹਲੀ ਕੁਵੇਲਾ ਕਰਿਆ ਆਂਦਾ, ਲੈ ਹੱਥ ਲਮਕਾ ਕੇ ਆਇਆ, ਕੋਈ ਸਬਜ਼ੀ ਭਾਜੀ ਲਿਆਉਂਦਾ।
ਉਹ ਸ਼ਹਿਰਾਂ ਦੀਆਂ ਸਬਜ਼ੀਆਂ ਉੱਤੋਂ ਹਰੀਆਂ ਲੱਗਦੀਆਂ, ਵਿੱਚੋਂ ਜ਼ਹਿਰਾਂ ਨਾਲ ਭਰੀਆਂ ਹੋਈਆਂ। ਆਪਾਂ ਤੋਂ ਨਹੀਂ ਜ਼ਹਿਰਾਂ ਖਾਧੀਆਂ ਜਾਂਦੀਆਂ। ਆ ਘਰ ਦੀ ਮੂੰਗੀ ਹੈਗੀ ਆ, ਇਹ ਧਰ ਲਿਆ ਕਰ ਤੌੜੀ 'ਚ।
ਨਾ ਕੇ ਮੂੰਗੀ ਧਰ ਲਿਆ ਕਰ। ਮੇਰੀ ਗੱਲ ਸੁਣ, ਇੱਕ ਦਿਨ ਮੂੰਗੀ ਖਾਏਗਾ, ਦੋ ਦਿਨ ਖਾਏਗਾ, ਆ ਤੀਜੇ ਦਿਨ ਕੌਲੀ ਤੂੰ ਹੀ ਕੌਲੀ ਵਿਹੜੇ 'ਚ ਮਾਰਨੀ ਆ।
ਉਹ ਕੋਈ ਨਾ, ਵਿਹੜਾ ਕਿਹੜਾ ਕਿਸੇ ਦਾ, ਆਪਣਾ ਹੀ ਆ, ਸੁੱਖ ਨਾਲ ਬਥੇਰਾ ਵੱਡਾ। ਇਹਦੇ 'ਚ ਹੀ ਆਪਾਂ ਹੁਣ ਆਪਣੀ ਖਾਣ ਜੋਗੀ ਸਬਜ਼ੀ ਬੀਜਿਆ ਕਰਨੀ ਆ, ਉਹ ਵੀ ਬਿਨਾਂ ਰੇਹ ਸਪਰੇਅ ਤੋਂ। ਆ ਗਵਾਂਢੀਆਂ ਦਾ ਬਿੱਟੂ ਨਹੀਂ, ਭੋਰਾ ਭਰ ਜਵਾਕ ਆ, ਰੇਹਾਂ ਸਪਰੇਆਂ ਕਰਕੇ ਇੰਨਾ ਰੁੱਝਿਆ ਪਿਆ ਆ, ਡਾਕਟਰਾਂ ਦੇ ਲਈ ਫਿਰਦੇ ਅਗਲੇ।
ਨਾ ਰੇਹਾਂ ਸਪਰੇਆਂ ਦਾ ਭੋਰਾ ਭਰ ਜਵਾਕ ਨਾਲ ਕੀ ਮਤਲਬ? ਨਾ ਉਹ ਸਬਜ਼ੀ ਖਾਂਦਾ, ਨਾ ਰੋਟੀ ਖਾਂਦਾ, ਨਾ ਕੋਈ ਫਲ ਫਰੂਟ ਖਾਂਦਾ।
ਉਹ ਜਵਾਕ ਨਾਲ ਤਾਂ ਨਹੀਂ ਮਤਲਬ, ਉਹਦੀ ਮਾਂ ਨਾਲ ਤਾਂ ਹੈ। ਉਹਨੇ ਤਾਂ ਸਾਰੀ ਉਮਰ ਉਹੀ ਰੇਹਾਂ ਸਪਰੇਅ ਵਾਲੀਆਂ ਸਬਜ਼ੀਆਂ ਖਾਧੀਆਂ ਤੇ ਦੁੱਧ ਰਾਹੀਂ ਉਹਦੇ ਪੁੱਤ ਚ ਆ ਗਈਆਂ।
ਇਹ ਤਾਂ ਸੋਚਿਆ ਹੀ ਨਹੀਂ।
ਇਸੇ ਕਰਕੇ ਮੈਂ ਕਹਿੰਦਾ ਵੀ ਆਪਾਂ ਸਾਰੇ ਖਾਣ ਜੋਗੀ ਸਬਜ਼ੀ ਆਪਦੇ ਘਰ 'ਚ ਬੀਜਿਆ ਕਰੀਏ, ਉਹ ਵੀ ਰੇਹ ਸਪਰੇਅ ਤੋਂ ਬਿਨਾਂ, ਤੇ ਰੂੜੀ ਦੀ ਖਾਦ ਪਾਇਆ ਕਰੀਏ। ਫਿਰ ਨਾ ਆਪਾਂ ਬਿਮਾਰ ਹੋਈਏ ਤੇ ਨਾ ਆਪਣੇ ਜਵਾਕ ਬਿਮਾਰ ਹੋਣ।
ਨਾ ਮੇਰੀ ਗੱਲ ਸੁਣੋ, ਆ ਮਾਸੀ ਕਹਿੰਦੀ ਨਾ ਦੋ ਟਰਾਲੀਆਂ ਸਟਾਈਆਂ ਗੜਵਾ ਖਾਦ ਦੀਆਂ।
ਅੱਛਾ।
ਐਂ ਕਰੋ, ਆ ਚੱਕੋ ਸਾਈਕਲ, ਭੱਜ ਕੇ ਦੋ ਤਿੰਨ ਬੋਰੀਆਂ ਚੱਕ ਲਿਆਓ।
ਹਾਂ, ਚੱਕ ਲਿਆਉਂਗਾ। ਮੈਂ ਤਾਂ ਹੰਭਿਆ ਪਿਆ, ਮੈਨੂੰ ਪਹਿਲਾਂ ਚਾਹ ਧਰ ਕੇ ਦੇ।
ਧਰ ਦਿੰਨੀ ਆ ਚਾਹ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਕਿਵੇਂ ਉਦਾਸ ਜਿਹਾ ਹੋਇਆ ਹੁਣ?
ਚਾਚੀ ਜੀ, ਗੱਲ ਹੀ ਉਹੋ ਜਿਹੀ ਆ।
ਕੀ ਹੋ ਗਿਆ ਪੁੱਤ?
ਚਾਚੀ, ਆਪਣੇ ਪਿੰਡ ਦਾ ਸੁਰਜਨ ਸਿੰਘ ਨਹੀਂ?
ਤੇ ਸੁਰਜਨ ਤਾਂ ਠੀਕ ਆ, ਸੁੱਖ ਆ?
ਉਹ ਤਾਂ ਠੀਕ ਆ ਚਾਚੀ।
ਹਾਂ।
ਪਰ ਜਿਹੜੀ ਉਹਨੇ ਮੈਨੂੰ ਗੱਲ ਦੱਸੀ ਆ ਨਾ, ਉਹ ਬਹੁਤ ਉਦਾਸ ਕਰਨ ਵਾਲੀ ਆ।
ਕੀ ਦੱਸਤਾ ਪੁੱਤ ਇਹੋ ਜਿਹਾ?
ਚਾਚੀ, ਜਦੋਂ ਪਿਛਲੇ ਸਾਲ ਪਰਾਲੀ ਨੂੰ ਅੱਗ ਨਹੀਂ ਲੱਗੀ ਸੀ?
ਹਾਂ।
ਉਦੋਂ ਬਹੁਤ ਵੱਡੇ ਵੱਡੇ ਹਾਦਸੇ ਹੋਏ ਸੀ ਚਾਚੀ।
ਹਾਏ ਹਾਏ ਪੁੱਤ।
ਆ ਚਿੜੀਆਂ ਜਨੌਰਾਂ ਦੇ ਬੱਚੇ ਸੜ ਗਏ। ਇੱਕ ਪਰਿਵਾਰ ਸਕੂਟਰ ਤੇ ਜਾ ਰਿਹਾ ਸੀ ਚਾਚੀ, ਉਹ ਵੀ ਅੱਗ ਵਿੱਚ ਝੁਲਸ ਗਿਆ ਤੇ ਉਹਨਾਂ ਦੇ ਹੋਣ ਵਾਲਾ ਬੱਚਾ, ਉਹ ਵੀ ਮਰ ਗਿਆ ਚਾਚੀ। ਤੇ ਇੱਕ ਮਾਸੂਮ ਬੱਚਿਆਂ ਦੀ ਬੱਸ, ਉਹ ਵੀ ਅੱਗ ਨੇ ਘੇਰ ਲਈ ਚਾਚੀ। ਜੇ ਪਿੰਡ ਵਾਲੇ ਨਾ ਹੁੰਦੇ ਨਾ, ਉਹਨਾਂ ਨੂੰ ਬਚਾਇਆ ਨਹੀਂ ਜਾ ਸਕਦਾ ਸੀ। ਤੇ ਇੱਕ ਗਰੀਬ ਦੀ ਝੌਂਪੜੀ ਨੂੰ ਅੱਗ ਲੱਗ ਗਈ ਚਾਚੀ, ਤੇ ਉਹਦੀ ਬੱਚੀ ਵਿੱਚ ਹੀ ਸੜ ਕੇ ਸਵਾਹ ਹੋ ਗਈ ਚਾਚੀ। ਚਾਚੀ।
ਹਾਏ ਹਾਏ ਪੁੱਤ, ਆਹ ਤਾਂ ਬਾਹਲਾ ਹੀ ਮਾੜਾ ਕੰਮ ਹੋਇਆ ਪੁੱਤ।
ਚਾਚੀ, ਆਪਾਂ ਨੂੰ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ। ਇਹਦੇ ਨਾਲ ਬਹੁਤ ਵੱਡੇ ਵੱਡੇ ਨੁਕਸਾਨ ਹੁੰਦੇ ਆ ਚਾਚੀ। ਆ ਹਜ਼ਾਰਾਂ ਲੱਖਾਂ।
ਘੁੱਟ ਚਾਹ ਪੀ ਲੈ।
ਹੈਲੋ, ਹਾਂ ਬਾਈ, ਹਾਂ। ਓਏ ਹਾਂ ਯਾਰ, ਖੇਤ ਆ ਮੈਂ, ਪਰਾਲੀ ਨੂੰ ਅੱਗ ਲਾਉਣ ਲੱਗਿਆ। ਓਏ ਆਹੋ, ਹਾਂ, ਸੜਕ ਵਾਲਾ ਖੇਤ ਹੀ ਆ। ਉਹ ਵਿਆਹ ਮੈਂ ਵੀ ਜਾਣਾ ਮੈਂ, ਕੋਈ ਨਾ। ਉਹ ਬਾਜੀ ਆਣੇ 12 ਕੁ ਤਾਂ। ਚੰਗਾ, ਠੀਕ ਆ।
ਬਾਈ ਜੀ, ਇਹ ਕੀ ਕਰ ਰਹੇ ਹੋ ਤੁਸੀਂ?
ਦੀਂਹਦਾ ਨਹੀਂ? ਅੱਗ ਲਾਉਣ ਲੱਗਿਆ ਆ, ਪਰਾਲੀ ਦਾ ਸੇਪਾ ਕਰਨ ਲੱਗਿਆ।
ਬਾਈ ਜੀ, ਇਹ ਤੁਸੀਂ ਗਲਤ ਕਰ ਰਹੇ ਹੋ। ਇਸ ਤਰ੍ਹਾਂ ਕਰਨ ਨਾਲ ਸਾਡੀ ਹਵਾ ਦੂਸ਼ਿਤ ਹੁੰਦੀ ਆ, ਜਿਸ ਦੇ ਸਾਨੂੰ ਸਾਰਿਆਂ ਨੂੰ ਬੜੇ ਨੁਕਸਾਨ ਨੇ।
ਆਹੋ, ਅਸੀਂ ਉਹ ਦੂਸ਼ਿਤ ਕਰਦੇ ਆ ਹਵਾ ਤੁਹਾਡੀ। ਆ ਜਿਹੜੇ ਭੱਠਿਆਂ ਵਾਲੇ 24 ਘੰਟੇ ਧੂੰਆਂ ਛੱਡੀ ਜਾਂਦੇ ਆ, ਆ ਕਾਰਾਂ ਮੋਟਰਾਂ ਵਾਲੇ ਸਾਰਾ ਦਿਨ ਸਾਰੀ ਰਾਤ ਚੱਲਦੀਆਂ ਰਹਿੰਦੀਆਂ ਸੜਕਾਂ ਤੇ, ਤੇ ਆ ਫੈਕਟਰੀਆਂ ਵਾਲੇ ਆ 20-20, 100-100 ਫੁੱਟ ਦੀਆਂ ਚਿਮਨੀਆਂ ਲਾਈ ਬੈਠੇ ਆ, ਉਹ ਨਹੀਂ ਪ੍ਰਦੂਸ਼ਣ ਕਰਦੇ, ਅਸੀਂ ਹੀ ਕਰਦੇ ਆ ਪ੍ਰਦੂਸ਼ਣ।
ਉਹ ਬਾਈ ਜੀ, ਤੁਹਾਨੂੰ ਕਿਹਨੇ ਕਿਹਾ ਕਿ ਉਹਨਾਂ ਨੂੰ ਰੋਕਿਆ ਨਹੀਂ ਜਾਂਦਾ? ਉਹਨਾਂ ਦਾ ਵੀ ਵਿਰੋਧ ਕੀਤਾ ਜਾਂਦਾ। ਸਮੇਂ-ਸਮੇਂ ਸਿਰ ਮੋਟਰ ਗੱਡੀਆਂ ਦਾ ਪ੍ਰਦੂਸ਼ਣ ਚੈੱਕ ਕੀਤਾ ਜਾਂਦਾ।
ਉਹ ਅਸੀਂ ਤਾਂ ਜਦੋਂ ਵੇਖਦੇ ਆ ਕਿਸਾਨਾਂ ਦੇ ਵਾਲੇ ਹੋ ਜਾਂਦੇ ਆ।
ਲੈ ਕੇ ਆਪਣੀ ਟੀਮਾਂ ਜੀਆਂ ਇਹਨਾਂ ਦੁਆਲੇ ਤੇ ਗੇੜੇ ਕੱਢੀ ਜਾਂਦੇ ਆ, ਹੋਰ ਤਾਂ ਕਿਸੇ ਤੋਂ ਪੁੱਛਦੇ ਨਹੀਂ ਤੁਸੀਂ।
ਓ ਨਹੀਂ ਨਹੀਂ ਬਾਈ ਜੀ।
ਜਿਵੇਂ ਸਾਰੀ ਮੁਸੀਬਤ ਦੀ ਜੜ ਇਹੀ ਹੋਣ।
ਓ ਬਾਈ, ਠੰਡੇ ਰਹੋ ਤੁਸੀਂ। ਨਹੀਂ ਨਹੀਂ ਬਾਈ ਜੀ, ਅਸੀਂ ਕਿਸਾਨਾਂ ਨੂੰ ਜ਼ਿੰਮੇਵਾਰ ਨਹੀਂ ਦੱਸਦੇ, ਸਗੋਂ ਅਸੀਂ ਤਾਂ ਉਹਨਾਂ ਦੇ ਦਰਦ ਨੂੰ ਸਮਝਦੇ ਹਾਂ। ਨਾਲੇ ਮੈਂ ਤੁਹਾਨੂੰ ਅੱਗ ਲਾਉਣ ਤੋਂ ਰੋਕਣ ਨਹੀਂ ਆਇਆ, ਮੈਂ ਤਾਂ ਤੁਹਾਨੂੰ ਇਹ ਦੱਸਣ ਆਇਆ, ਜੇ ਤੁਸੀਂ ਅੱਗ ਨਾ ਲਾਵੋ ਤਾਂ ਤੁਹਾਡਾ ਬਹੁਤ ਫਾਇਦਾ ਹੋ ਸਕਦਾ।
ਸਾਡਾ ਇਹ 'ਚ ਕੀ ਫਾਇਦਾ ਹੋ ਸਕਦਾ?
ਜੇਕਰ ਤੁਸੀਂ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਇਸ ਨੂੰ ਸਿੱਧਾ ਮਿੱਟੀ ਵਿੱਚ ਵਾਹ ਦਿੰਦੇ ਹੋ ਨਾ, ਤਾਂ ਧਰਤੀ ਦੀ ਉਪਜਾਊ ਸ਼ਕਤੀ ਵੱਧ ਜਾਂਦੀ ਆ ਤੇ ਧਰਤੀ ਦੇ ਉੱਪਰ ਮਿੱਤਰ ਕੀੜੇ ਪਾਏ ਜਾਂਦੇ ਆ, ਜੋ ਕਿ ਅੱਗ ਲਾਉਣ ਨਾਲ ਮਰ ਜਾਂਦੇ ਆ, ਤੇ ਤੁਹਾਡੇ ਝਾੜ 'ਚ ਵੀ ਫਰਕ ਪੈ ਜਾਂਦਾ। ਝਾੜ ਵਿੱਚ ਫਰਕ ਪੈਣ ਨਾਲ ਤੇ ਸਾਨੂੰ ਮਜਬੂਰਨ ਰੇਹਾਂ ਸਪਰੇਆਂ ਪਾਉਣੀਆਂ ਪੈਂਦੀਆਂ ਨੇ, ਤੇ ਰੇਹਾਂ ਸਪਰੇਆਂ ਦਾ ਖਰਚਾ ਆ ਸਾਰਾ ਤੁਹਾਡੀ ਜੇਬ ਤੇ ਆ ਜਾਂਦਾ, ਉਹ ਵੀ ਖਰਚਾ ਬਚਾਇਆ ਜਾ ਸਕਦਾ।
ਯਾਰ, ਐਂ ਤਾਂ ਸੋਚਿਆ ਨਹੀਂ ਕਿਤੇ ਆਪਾਂ।
ਨਾਲੇ ਇੱਕ ਗੱਲ ਹੋਰ ਵੀਰੇ, 1 ਟਨ ਝੋਨੇ ਦੀ ਪਰਾਲੀ ਵਿੱਚ 5.5 ਕਿਲੋ ਨਾਈਟ੍ਰੋਜਨ, 25 ਕਿਲੋ ਪੋਟਾਸ ਤੇ 1.2 ਕਿਲੋ ਸਲਫਰ ਤੇ 400 ਕਿਲੋ ਜੈਵਿਕ ਕਾਰਬਨ ਪਾਇਆ ਜਾਂਦਾ। ਜਦੋਂ ਅਸੀਂ ਪਰਾਲੀ ਨੂੰ ਅੱਗ ਲਾ ਦਿੰਦੇ ਆ ਨਾ, ਤੇ ਸਾਰੇ ਤੱਤ ਖਤਮ ਹੋ ਜਾਂਦੇ ਆ ਤੇ ਸਾਡਾ 1000 ਰੁਪਏ ਦਾ ਨੁਕਸਾਨ ਹੋ ਜਾਂਦਾ।
ਆ ਤਾਂ ਭਰਾਵਾ ਤੂੰ ਅੱਖਾਂ ਹੀ ਖੋਲ੍ਹਤੀਆਂ ਮੇਰੀਆਂ। ਲੈ ਆਪਾਂ ਤਾਂ ਨਹੀਂ ਹੁਣ ਐਤਕੀ ਪਰਾਲੀ ਨੂੰ ਅੱਗ ਲਾਉਂਦੇ, ਵਿੱਚੇ ਵਾਹਾਂਗੇ ਤੇਰੇ ਕਹਿਣ ਤੇ, ਫਿਰ ਦੇਖਾਂਗੇ ਕੀ ਫਾਇਦਾ ਹੁੰਦਾ ਇਹਦਾ।
ਆਜੋ ਵੀਰੇ, ਤੁਹਾਨੂੰ ਅਗਾਂਹ ਵਧੂ ਕਿਸਾਨਾਂ ਕੋਲ ਲੈ ਕੇ ਚੱਲਾਂ।
ਯਾਰ, ਮੈਂ ਜਾਣਾ ਵਿਆਹ ਅੱਜ, ਮੈਨੂੰ ਕੰਮ ਬਾਹਲੇ ਜ਼ਿਆਦੇ ਆ, ਇਹ ਫੇਰ ਦਿਨ ਸਹੀ।
ਉਹ ਨਹੀਂ ਨਹੀਂ ਬਾਈ ਜੀ, ਜੇ ਅਗਾਂਹ ਵਧੂ ਬੰਦਿਆਂ ਨੂੰ ਮਿਲੋਗੇ ਆ ਫੇਰ ਹੀ ਤਾਂ ਅੱਗੇ ਵਧੋਗੇ।
ਚੱਲ ਫਿਰ ਛੇਤੀ ਛੇਤੀ ਕਰ।
ਚਲੋ ਚਲੀਏ।
ਸਪਰੇਆਂ ਦੀ ਘੱਟ ਵਰਤੋਂ, ਪਰਾਲੀ ਮਿੱਟੀ ਵਿੱਚ ਮਿਲਾਈ, ਖੇਤਾਂ ਵਿੱਚ ਖੁਸ਼ਹਾਲੀ ਆਈ।
ਹਾਂਜੀ ਬਾਈ, ਕਰਤੀ। ਆ ਬਾਈ, ਆ ਤਾਂ ਪਰਾਲੀ ਨਹੀਂ, ਆ ਤਾਂ ਨਿਰਾ ਸੋਨਾ ਹੀ ਆ ਸੋਨਾ। ਆ ਗੱਲ ਸੁਣ ਮੇਰੀ, ਆ ਨਾਲੇ ਇੰਨੀ ਸੋਹਣੀ ਫਸਲ ਤਾਂ ਪਰਾਲੀ ਨੂੰ ਮਿੱਟੀ 'ਚ ਵਾਹ ਕੇ ਹੀ ਹੋ ਸਕਦੀ ਆ। ਆ ਜੇ ਆਪਾਂ 3 ਸਾਲ ਲਗਾਤਾਰ ਪਰਾਲੀ ਨੂੰ ਮਿੱਟੀ 'ਚ ਵਾਹਾਂਗੇ ਨਾ, ਤੇ ਆਪਣੀ ਖਾਦ ਵੀ ਅੱਧੀ ਹੋ ਜਾਂਦੀ ਆ ਬਾਈ।
ਦੱਸ ਯਾਰਾ, ਖਜ਼ਾਨਾ ਹੋਇਆ ਕਿ ਨਾ? ਤੇ ਨਾਲੇ ਤਾਂ ਝਾੜ ਵੱਧ ਜਾਵੇਗਾ ਤੇ ਨਾਲੇ ਖਰਚਾ ਘਟ ਜਾਵੇਗਾ ਤੇ ਰੇਹਾਂ ਸਪਰੇਆਂ ਨਾਲ ਜਿਹੜੇ ਆਪਣੇ ਬੱਚਿਆਂ ਤੇ ਪਰਿਵਾਰਾਂ ਨੂੰ ਬਿਮਾਰੀਆਂ ਲੱਗਣੀਆਂ ਸੀ, ਉਹਨਾਂ ਦਾ ਵੀ ਬਚਾਅ ਹੋ ਜਾਵੇਗਾ।
ਹਾਂਜੀ, ਆ ਮੈਂ ਤਾਂ ਕਿਸਾਨ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਦੀ ਆ ਕਿ ਸਮੇਂ-ਸਮੇਂ ਤੇ ਆਪਦੀ ਮਿੱਟੀ ਦੀ ਜਾਂਚ ਕਰਵਾਉਂਦੇ ਰਹੋ, ਤਾਂ ਕਿ ਆਪਾਂ ਨੂੰ ਪਤਾ ਚੱਲ ਸਕੇ ਵੀ ਕਿੰਨੀ ਖਾਦ ਪਾਉਣੀ ਤੇ ਕਿੰਨਾ ਪਾਣੀ ਲਾਉਣਾ ਵਾ। ਕਿਉਂ ਵੀ ਬਾਈ?
ਮੈਂ ਤਾਂ ਆਪ ਤੁਹਾਡਾ ਦੋਵਾਂ ਧੰਨਵਾਦ ਕਰਦਾ ਕਿ ਮੈਂ ਵੀ ਇਹ ਪਾਪ ਕਰ ਦੇਣਾ ਸੀ ਜੇ ਐਨ ਟਾਈਮ ਤੇ ਨਾ ਆਉਂਦੇ।
ਹਾਂਜੀ।
ਮੈਂ ਵੀ ਐਤਕੀ ਇਹਨਾਂ ਦੇ ਕਹਿਣ ਵਾਂਗੂ ਵਿੱਚੇ ਪਰਾਲੀ ਵਾਹੀ ਆ, ਫਿਰ ਦੇਖਾਂਗੇ ਕਿੰਨੀ ਵਧੀਆ ਫਸਲ ਹੋਊਗੀ।
ਹਾਂਜੀ।
ਤੇ ਕਿਸਾਨਾਂ ਨੂੰ ਵੀ ਇਹੀ ਬੇਨਤੀ ਕਰਦੇ ਕਿ ਇਹਨਾਂ ਦੇ ਮੁਤਾਬਕ ਹੀ, ਇਹਨਾਂ ਦੇ ਸਲਾਹਾਂ ਮੁਤਾਬਕ ਹੀ ਖੇਤੀ ਕਰੋ, ਫਿਰ ਆਪਾਂ ਬਿਨਾਂ ਰੇਹਾਂ ਸਪਰੇਆਂ ਤੋਂ ਜਿਹੜੀ ਇਹ ਚੰਗੀ ਫਸਲ ਲਗਾ ਸਕਦੇ ਹਾਂ।
ਹਾਂਜੀ।
ਅੱਜ ਹੁਣ ਆਪਾਂ ਹੋਰਾਂ ਕਿਸਾਨਾਂ ਨੂੰ ਵੀ ਜਾਗਰੂਕ ਕਰੀਏ।
ਜਾਗਰੂਕ ਕਰੀਏ। ਚਲੋ ਭੈਣੇ।
ਪਰਾਲੀ ਨੂੰ ਅੱਗ ਲਾਉਣ ਗਏ ਸੀ, ਲਾ।
ਨਾ ਬਈ ਨਾ, ਪਰਾਲੀ ਨੂੰ ਅੱਗ ਨਹੀਂ ਲਾਉਣੀ ਹੁਣ ਆਪਾਂ। ਹੁਣ ਆਪਾਂ ਨੂੰ ਜ਼ਮੀਨ ਦੇ ਵਿੱਚ ਹੀ ਪਰਾਲੀ ਵਾਹੁਣੀ ਚਾਹੀਦੀ ਆ ਤੇ ਘੱਟ ਸਮੇਂ 'ਚ ਪੱਕਣ ਵਾਲੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਤੇ ਰੇਹਾਂ ਸਪਰੇਆਂ ਦੀ ਥਾਂ ਤੇ ਰੂੜੀ ਦੀ ਖਾਦ ਪਾਉਣੀ ਚਾਹੀਦੀ ਹੈ ਜਾਂ ਵਰਮੀ ਕੰਪੋਸਟ ਪਾਉਣੀ ਚਾਹੀਦੀ ਹੈ।
ਹੋਰ ਕੀ ਦੱਸਿਆ ਇਹਨਾਂ ਵੀਰਾਂ ਨੇ?
ਹੋਰ ਇਹਨਾਂ ਨੇ ਇਹ ਵੀ ਕਿਹਾ ਵੀ ਆਪਾਂ ਕਈ ਸਾਲਾਂ ਤੋਂ ਨਾ ਵੱਡੀ ਮਸ਼ੀਨਰੀ ਦੇ ਨਾਲ ਆਪਣੇ ਜਿਹੜੇ ਆ ਖੇਤੀ ਕਰ ਰਹੇ ਆ, ਤੇ ਉਹ ਜਿਹੜੀ ਜ਼ਮੀਨ ਲੈਂਟਰ ਵਾਂਗੂ ਬਣੀ ਪਈ ਆ, ਉਹਦੇ 'ਚ ਮਸਾਮ ਬੰਦ ਹੋਏ ਆ, ਹਵਾ ਨਹੀਂ ਪਹੁੰਚ ਰਹੀ। ਤੇ ਜਿਹੜੇ ਕੀੜੇ ਮਕੌੜੇ ਹੁੰਦੇ ਆ ਹਵਾਦਾਰ ਰੱਖਣ ਵਾਸਤੇ ਜ਼ਮੀਨ ਨੂੰ, ਜਾਂ ਆਪਣੇ ਮਿੱਤਰ ਕੀੜੇ ਜਾਂ ਕੀ ਆਪਣੇ ਗੰਡੋਏ ਹੁੰਦੇ ਆ, ਉਹ ਵੀ ਆਪਾਂ ਅੱਗਾਂ ਲਾ ਕੇ ਖਤਮ ਕਰਤੇ ਆ। ਇਸ ਕਰਕੇ ਸਹੀ ਫਸਲਾਂ ਤੇ ਉਹਨਾਂ ਦੇ ਪੌਸ਼ਟਿਕ ਤੱਤ ਸਹੀ ਨਹੀਂ ਹੁੰਦੇ ਉਹਨਾਂ ਦੇ। ਇਹ ਚੀਜ਼ਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਨਾ ਮੇਰੀ ਗੱਲ ਸੁਣੋ, ਜੇ ਪਰਾਲੀ ਨੂੰ ਮਿੱਟੀ 'ਚ ਮਿਲਾਉਣ ਦੇ ਇੰਨੇ ਫਾਇਦੇ ਆ ਤੇ ਆਪਾਂ ਵੀ ਇਹ ਤੇ ਫਿਰ ਝੋਨੇ ਦੀ ਸਿੱਧੀ ਬਿਜਾਈ ਕਰ ਲਈਏ, ਨਾਲੇ ਆ ਪਾਣੀ ਨੂੰ ਸੁਕਾ ਸੁਕਾ ਕੇ ਲਾਉਣ ਵਾਲੀ ਤਕਨੀਕ ਨਾਲ ਹੀ ਖੇਤੀ ਕਰੀਏ। ਤੇ ਮੈਂ ਭੱਜ ਕੇ ਨਾ ਆਂਢ ਗੁਆਂਢ ਦੱਸ ਆਵਾਂ, ਇਹ ਨਾ ਕਿਤੇ ਪਰਾਲੀ ਨੂੰ ਅੱਗ ਲਾ ਆਉਣ। ਨਾਲੇ ਮੈਂ ਉਹਨਾਂ ਨੂੰ ਦੱਸੂਗੀ ਵੀ ਪਰਾਲੀ ਨੂੰ ਮਿੱਟੀ 'ਚ ਮਿਲਾਉਣ ਦੇ ਕਿੰਨੇ ਫਾਇਦੇ ਆ ਤੇ ਇਸ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵਿੱਚ ਕਿੰਨਾ ਵਾਧਾ ਹੁੰਦਾ।
ਹਾਂ, ਤੂੰ ਗੁਆਂਢਣਾਂ ਨੂੰ ਦੱਸ ਦੇ ਤੇ ਮੈਂ ਇਧਰ ਕਿਸਾਨਾਂ ਨੂੰ ਦੱਸਦਾ। ਫਸਲਾਂ ਬਚਾਓ, ਤੇ ਨਸਲਾਂ ਬਚਾਓ,
ਫਸਲਾਂ ਬਚਾਓ,
ਝੋਨੇ ਦੀ ਪਰਾਲੀ ਨੂੰ ਮਿੱਟੀ ਵਿੱਚ ਮਿਲਾਓ। ਫਸਲਾਂ ਬਚਾਓ, ਨਸਲਾਂ ਬਚਾਓ, ਝੋਨੇ ਦੀ ਪਰਾਲੀ ਨੂੰ ਮਿੱਟੀ ਵਿੱਚ ਮਿਲਾਓ।
ਪਾਣੀ ਨੂੰ ਤਰਸੇ ਰੂਹ ਵੇ, ਕੋਈ ਐਸਾ ਰੱਬ ਤਰੀਕਾ, ਕੋਈ ਚੰਗਾ ਰੱਖ ਸਲੀਕਾ, ਜੱਟਾ ਸੁਧਰੇ ਤੇਰੀ ਜੂਨ ਵੇ। ਮਿੱਟੀ ਮੰਗਦੀ ਸਕੂਨ ਵੇ, ਮਿੱਟੀ ਮੰਗਦੀ ਸਕੂਨ ਵੇ, ਮਿੱਟੀ ਮੰਗਦੀ ਸਕੂਨ ਵੇ, ਮਿੱਟੀ ਮੰਗਦੀ ਸਕੂਨ ਵੇ, ਮਿੱਟੀ ਮੰਗਦੀ ਸਕੂਨ।